ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦਾ ਸਾਰੇ ਜਣੇ ਠੀਕ ਹੋਵੋਗੇ। ਦੋਸਤੋ, ਕੱਲ੍ਹ ਦੀ ਇੱਕ ਫੇਸਬੁੱਕ ਤੇ ਬਹੁਤ ਵੀਡੀਓ ਵਾਇਰਲ ਹੋ ਰਹੀ ਹੈ ਕਿ ਇੱਕ ਵੀਰ ਨੌਜਵਾਨ ਆਪਣੇ ਇੱਕ ਬੱਚੇ ਨੂੰ ਨਾਲ ਲੈ ਕੇ ਜਿਹੜਾ ਨਹਿਰ ਦੇ ਵਿੱਚ ਛਾਲ ਮਾਰਦਾ, ਖੁਦਕੁਸ਼ੀ ਕਰ ਲੈਂਦਾ ਹੈ, ਜਿਹਦਾ ਕਾਰਨ ਕਰਜ਼ਾ ਦੱਸਿਆ ਜਾ ਰਿਹਾ। ਦੋਸਤੋ, ਸਭ ਤੋਂ ਪਹਿਲਾਂ ਤੁਹਾਨੂੰ ਇਹ ਦੱਸ ਦੇਣਾ ਚਾਹੁੰਦੇ ਹਾਂ ਕਿ ਮਰਨਾ ਕੋਈ ਮਰਨਾ ਕੋਈ ਨਾ ਬਹਾਦਰੀ ਨਹੀਂ ਹੁੰਦੀ, ਇਹ ਬੁਜ਼ਦਿਲ ਬੰਦੇ ਦਾ ਕੰਮ ਹੁੰਦਾ ਜਾਂ ਮਰ ਕੇ ਕਦੇ ਕੋਈ ਵੀ ਮਸਲੇ ਦਾ ਹੱਲ ਨਹੀਂ ਹੁੰਦਾ। ਜ਼ਿੰਦਗੀ ਦੇ ਵਿੱਚ ਬਹੁਤ ਸੰਘਰਸ਼ ਆਉਂਦੇ ਰਹਿੰਦੇ ਨੇ, ਉਤਰਾਅ ਚੜ੍ਹਾਅ ਬਹੁਤ ਆਉਂਦੇ ਰਹਿੰਦੇ ਨੇ। ਜੇਕਰ ਅਸੀਂ ਕਰਜ਼ਾ ਲਿਆ ਤਾਂ ਸਾਨੂੰ ਉਹ ਮੋੜਨਾ ਪਊਗਾ, ਉਹਦਾ ਬਹਿ ਕੇ ਕੋਈ ਨਾ ਕੋਈ ਜਿਹੜਾ ਮਸਲਾ ਹੱਲ ਹੋ ਸਕਦਾ। ਪਰ ਜੇਕਰ ਇਹ ਕਹੋਗੇ ਕਿ ਮਰ ਜਾਂਗੇ, ਉਹਦਾ ਕੋਈ ਹੱਲ ਹੋ ਜੂ, ਉਹ ਹੱਲ ਨਹੀਂ ਹੋ ਸਕਦਾ। ਲੋਕ ਇਹ ਕਹਿਣਗੇ ਕਿ ਪਹਿਲਾਂ ਲਿਆ ਡੋਕੇ ਲੈਣ ਨੂੰ ਸੀ। ਜੇਕਰ ਤੁਹਾਡੇ ਬਜ਼ੁਰਗਾਂ ਨੇ, ਆਪਾਂ ਮੰਨਦੇ ਹਾਂ ਬਾਈ ਕਰਜ਼ਾ ਲੈ ਲਓ, ਚਲੋ ਮਾੜੇ ਚੰਗੇ ਹਾਲਾਤ ਆਉਂਦੇ ਰਹਿੰਦੇ ਨੇ, ਵੀ ਤੁਸੀਂ ਕਿਹਾ ਵੀ ਉਹ ਮੈਨੂੰ ਟੋਕਦੇ ਨੇ ਜਾਂ ਫਿਰ ਤਾਂ ਇਹ ਸੋਚਿਆ ਵੀ ਉਹ ਕੱਲ੍ਹ ਨੂੰ ਮੇਰੇ ਬੱਚੇ ਨੂੰ ਟੋਕਣਗੇ ਨਾ, ਪਰ ਇਹਦੇ ਨਾਲ ਇਹ ਮਸਲਾ ਹੱਲ ਨਹੀਂ ਹੁੰਦਾ। ਆਪਾਂ ਕਰਜ਼ਾ ਚੜ੍ਹਿਆ ਸਿਰ ਤੇ, ਦਸ ਬੰਦੇ ਆਉਂਦੇ, ਵੀਹ ਬੰਦੇ ਆਉਂਦੇ, ਬਹਿ ਕੇ ਸੁਲਝਾਇਆ ਜਾਂਦਾ। ਕੋਈ ਤੁਹਾਨੂੰ ਕੋਈ ਕਰਜ਼ੇ ਦਾ ਵਿਆਜ ਜ਼ਿਆਦਾ ਲੱਗਦਾ, ਉਹਦਾ ਬਹਿ ਕੇ ਸਮਝੌਤਾ ਹੋ ਜਾਂਦਾ, ਵਿਆਜ ਨੂੰ ਘੱਟ ਕੀਤਾ ਜਾਂਦਾ, ਹਨਾ, ਕਰਜ਼ਾ ਕਿਵੇਂ ਨਾ ਕਿਵੇਂ ਲਹਿ ਜਾਂਦਾ। ਕਿਉਂਕਿ ਜਿਹੜੇ ਅਸੀਂ ਕਮੈਂਟ ਪੜ੍ਹ ਰਹੇ ਹਾਂ, ਉਹਦੇ ਥੱਲੇ ਇਹ ਲਿਖਿਆ ਸੀਗਾ ਕਿ ਬੰਦੇ ਕੋਲ ਜ਼ਮੀਨ ਬਹੁਤ ਹੈ, ਇੱਕ ਦੋ ਕਿੱਲੇ ਵੇਚ ਕੇ ਹੱਲ ਹੋ ਜਾਂਦਾ। ਪਰ ਜਿੰਨੇ ਮੂੰਹ ਓਨੀਆਂ ਗੱਲਾਂ ਜਿਹੜੀਆਂ ਲੋਕਾਂ ਦੀਆਂ ਹੋ ਜਾਂਦੀਆਂ ਨੇ। ਅੱਗੇ ਵਾਸਤੇ ਜ਼ਿੰਦਗੀ ਦੇ ਵਿੱਚ ਜੇਕਰ ਆਪਾਂ ਕੋਈ ਸੰਘਰਸ਼ ਕਰ ਰਹੇ ਹਾਂ, ਆਪਾਂ ਕੋਈ ਕੰਮ ਕਰ ਰਹੇ ਹਾਂ, ਆਪਾਂ ਕੋਈ ਕਰਜ਼ਾ ਲੈ ਰਹੇ ਹਾਂ, ਉਹ ਅਸੀਂ ਆਪਣੇ ਲਈ ਲੈ ਰਹੇ ਹਾਂ, ਆਪਣੇ ਸਵਾਰਥ ਲਈ ਲੈ ਰਹੇ ਹਾਂ। ਕੋਈ ਬੰਦਾ ਗੱਡੀ ਲੈ ਰਿਹਾ, ਕੋਈ ਟਰੈਕਟਰ ਲੈ ਰਿਹਾ, ਜਾਂ ਕਿਸੇ ਬੰਦੇ ਨੂੰ ਐਡੀ ਵੱਡੀ ਪ੍ਰੋਬਲਮ ਆ ਗਈ ਵੀ ਉਹਨੂੰ ਕਰਜ਼ਾ ਲੈਣ ਲਈ ਮਜਬੂਰ ਹੋਣਾ ਪੈ ਗਿਆ। ਪਰ ਮਰਨਾ ਤਾਂ ਕੋਈ ਮਸਲੇ ਦਾ ਹੱਲ ਨਹੀਂ। ਅਸੀਂ ਵੀ ਡਿਪਾਰਟਮੈਂਟ ਦੇ ਵਿੱਚ ਜੌਬ ਕਰਦੇ ਹਾਂ, ਮਹਿਕਮੇ ਦੇ ਵਿੱਚ ਲੱਗੇ ਹੋਏ ਹਾਂ ਨਾ, ਅਸੀਂ ਬਹੁਤ ਬਹੁਤ ਕਰਜ਼ਾ ਲੈਣਾ, ਫਿਰ ਤਾਂ ਅਸੀਂ ਭੱਜਾਂਗੇ ਲੈ ਕੇ ਕਰਜ਼ਾ, ਜਾਂ ਕਹਿ ਕੇ ਮਰ ਜਾਂਗੇ ਵੀ ਸਾਨੂੰ ਮਹਿਕਮਾ ਟੋਕ ਰਿਹਾ ਜਾਂ ਸਾਨੂੰ ਬੈਂਕ ਟੋਕ ਰਹੀ ਹੈ। ਇਹ ਤਾਂ ਇੱਕ ਜ਼ਿੰਦਗੀ ਦਾ ਸੰਘਰਸ਼ ਹੈ, ਇਹ ਤਾਂ ਚੱਲਦਾ ਰਹੂਗਾ। ਜੇਕਰ ਤੁਸੀਂ ਇਹਨਾਂ ਚੀਜ਼ਾਂ ਨੂੰ ਇਹ ਮੰਨੋਗੇ ਵੀ ਯਾਰ ਮੈਨੂੰ ਅਗਲਾ ਟੋਕੂਗਾ, ਅਗਲਾ ਇਦਾਂ ਕਹੂ, ਮੈਂ ਕੱਲ੍ਹ ਨੂੰ ਮੇਰੇ ਪਰਿਵਾਰ ਨੂੰ ਟੋਕੂਗਾ, ਫਿਰ ਤਾਂ ਇਹ ਕੋਈ ਬਹਾਦਰੀ ਦੀ ਗੱਲ ਨਹੀਂ। ਕਦੇ ਵੀ ਮਰਨ ਨਾਲ ਕਿਸੇ ਵੀ ਚੀਜ਼ ਦਾ ਮਸਲਾ ਹੱਲ ਨਹੀਂ ਹੁੰਦਾ। ਜ਼ਿੰਦਗੀ ਦੀ ਤਕੜੇ ਹੋ ਕੇ ਲੜੋ, ਜ਼ਿੰਦਗੀ ਇੱਕ ਵਾਰ ਮਿਲਦੀ ਹੈ, ਨਾ ਕਿ ਵਾਰ-ਵਾਰ ਮਿਲਦੀ ਹੈ। ਬਾਕੀ ਸਾਰੇ ਜਾਣੇ ਆਪਣੇ ਕਮੈਂਟਾਂ ਦੇ ਵਿਚਾਰ ਜ਼ਰੂਰ ਦਿਓ। ਬਾਕੀ ਇਹ ਇੱਕ ਗੱਲ ਹੋਰ ਹੈ, ਕੁੱਲ ਮਿਲਾ ਕੇ ਕੰਮ ਬਾਈ ਨੇ ਬਹੁਤ ਮਾੜਾ ਕੀਤਾ ਹੈ। ਉਹ ਇੱਕ ਇਨਸਾਨ ਹੋਣ ਤੇ ਕਲੰਕ ਲਾ ਗਿਆ ਜਿਹੜਾ ਕਦੇ ਵੀ ਨਹੀਂ ਮਿਟ ਸਕਦਾ। ਜ਼ਿੰਦਗੀ ਦੇ ਵਿੱਚ ਦੁੱਖ ਸੁੱਖ ਆਉਣਾ ਇੱਕ ਮਾਮੂਲੀ ਗੱਲ ਹੈ, ਇਹ ਆਉਂਦੇ ਜਾਂਦੇ ਰਹਿਣਗੇ। ਜ਼ਿੰਦਗੀ ਨਾਲ ਲੜਨਾ ਸਿੱਖੋ, ਸੰਘਰਸ਼ ਕਰਨਾ ਸਿੱਖੋ।